Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਪਿੰਡ ਵਿੱਚ ਕੋਆਪ੍ਰੇਟਿਵ ਸੁਸਾਇਟੀ ਬਣੇ ਨੂੰ ਕਈ ਸਾਲ ਹੋ ਗਏ ਸਨ। ਕਿੰਨੇ ਹੀ ਲੋਕ ਇਹਦੇ ਮੈਂਬਰ ਸਨ। ਪਿੰਡ ਤੋਂ ਬਾਹਰ-ਬਾਹਰ ਸੜਕ ਉੱਤੇ ਇੱਕ ਬੈਂਕ ਵੀ ਬਣਾ ਦਿੱਤੀ ਗਈ ਸੀ। ਥੁੜੇ ਟੁੱਟੇ ਕਿਸਾਨ ਕੋਆਪ੍ਰੇਟਿਵ ਬੈਂਕ ਤੋਂ ਕਰਜ਼ਾ ਲੈਂਦੇ ਤੇ ਫਿਰ ਹਾੜ੍ਹੀ ਸਾਉਣੀ ਕਿਸ਼ਤਾਂ ਵਿੱਚ ਮੋੜਨ ਲੱਗਦੇ। ਬਹੁਤੇ ਘਰਾਂ ਦੀਆਂ ਕਿਸ਼ਤਾਂ ਵਿੱਚੇ ਹੀ ਰਹਿ ਜਾਂਦੀਆਂ। ਬੈਂਕ ਦਾ ਮੈਨੇਜਰ ਘਰੀਂ ਗੇੜੇ ਮਾਰਨ ਲੱਗਦਾ। ਸੁਸਾਇਟੀ ਦੇ ਕਰਤਾ ਧਰਤਾ ਬੰਦੇ ਡਿਫਾਲਟਰਾਂ ਨੂੰ ਬੈਂਕ ਵਿੱਚ ਬੁਲਾ ਕੇ ਝਿੜਕ ਝੰਬ ਕਰਦੇ, ਪਰ ਨਾ ਕੋਈ ਅਸਰ ਨਾ ਹੁੰਦਾ। ਪਿੰਡ ਵਿੱਚ ਗੱਲਾਂ ਹੁੰਦੀਆਂ, ਇਹਦੂੰ ਤਾਂ ਬਾਣੀਏ ਤੋਂ ਕਰਜ਼ਾ ਲੈ ਲੇ, ਦੂਜੇ ਕੰਨ ਸੋਹ ਨਹੀਂ ਹੁੰਦੀ। ਇਹ ਸੁਸਾਇਟੀ ਵਾਲੇ ਤਾਂ ਡੌਂਡਕੀ ਪਿੱਟ ਦਿੰਦੇ ਆ, ਆਣ ਇੱਜ਼ਤ ਮਾਰਦੇ ਆ ਗਰੀਬ ਦੀ, ਨੰਗਾ ਹੋ ਜਾਂਦਾ ਬੰਦਾ। ਸੁਸਾਇਟੀ ਵਾਲੇ ਬਹੁਤੀ ਖਿੱਚ ਪਾੜ ਤਾਂ ਇਸ ਕਰਕੇ ਕਰਦੇ ਕਿਉਂਕਿ ਜਿੰਨਾ ਚਿਰ ਪਿਛਲੇ ਕਰਜ਼ਿਆਂ ਦਾ ਬਕਾਇਆ ਨਹੀਂ ਮੁੜਦਾ ਸੀ, ਅੱਗੋਂ ਜ਼ਿਲ੍ਹਾ ਸੁਸਾਇਟੀ ਵਾਲੇ ਨਵੇਂ ਸਾਲ ਦੀ ਰਕਮ ਨਹੀਂ ਦਿੰਦੇ ਸਨ ਤੇ ਫਿਰ ਸੁਸਾਇਟੀ ਵਾਲੇ ਪਿੰਡ ਦੇ ਹੋਰ ਮੈਂਬਰ ਬਣਾਉਂਦੇ। ਜ਼ਿਲ੍ਹਾ ਸੁਸਾਇਟੀ ਕੋਲ ਰੌਲਾ ਰੱਪਾ ਪਾ ਕੇ ਹੱਦ ਕਰਜ਼ਾ ਵਧਾ ਲੈਂਦੇ। ਪਿੰਡ ਵਿੱਚ ਵੱਧ ਰਕਮ ਆ ਜਾਂਦੀ। ਪਿਛਲੇ ਕਰਜ਼ਦਾਰਾਂ ਦੀਆਂ ਪਿਛਲੀਆਂ ਸਾਰੀਆਂ ਕਿਸ਼ਤਾਂ ਕਾਗਜ਼ਾਂ ਵਿੱਚ ਹੀ ਮੋੜਦੇ ਤੇ ਨਵਾਂ ਕਰਜ਼ਾ ਦੇ ਦਿੰਦੇ। ਅਜਿਹਾ ਕਰਨ ਵਿੱਚ ਸੁਸਾਇਟੀ ਦਾ ਮੈਨੇਜਰ, ਪ੍ਰਧਾਨ ਤੇ ਹੋਰ ਮੈਂਬਰ ਪੂਰਾ ਪੂਰਾ ਸ਼ੱਕ ਛਕਾਉਂਦੇ। ਪਿੰਡ ਦੇ ਬਾਣੀਏ ਕੋਆਪ੍ਰੇਟਿਵ ਸੁਸਾਇਟੀ ਉੱਤੇ ਦੰਦ ਵੱਢਦੇ। ਉਹਨਾਂ ਦੀਆਂ ਅਸਾਮੀਆਂ ਮਾਰੀਆਂ ਜਾ ਰਹੀਆਂ ਸਨ। ਉਹ ਆਖਦੇ, ਸਰਕਾਰ ਨੇ ਗਰਕ ਕਰ ਦੇਣਾ ਇੱਕ ਦਿਨ ਜੱਟਾਂ ਨੂੰ। ਆਵਾ ਸਾਰੀ ਪੈਸੇ ਲੈ ਲੈ ਵਰਤੀ ਜਾਂਦੇ ਨੇ, ਮੋੜਨੇ ਹੈ ਨਹੀਂ, ਨਾ ਕੋਈ ਰਾਜਾ ਬਾਬੂ ਹੈ ਇਹਨਾਂ ਉੱਤੇ। ਪਰ ਸਿਰ ਤਾਂ ਖੜ੍ਹ ਜਾਂਦੀ ਹੈ ਰਕਮ। ਇੱਕ ਦਿਨ ਤਾਂ ਦੇ ਕੇ ਖਹਿੜਾ ਛੁੱਟੂ। ਫਿਰ ਘਪਲੇ ਹੋਣ ਲੱਗੇ। ਕਮੇਟੀ ਮੈਂਬਰ ਬੈਂਕ ਮੈਨੇਜਰਾਂ ਨਾਲ ਰਲ ਮਿਲ ਕੇ ਕਿਸੇ ਜੱਟ ਦੇ ਨਾਂ 10-10, 15-15 ਹਜ਼ਾਰ ਕਰਜ਼ਾ ਲਿਖ ਲੈਂਦੇ, ਜਾਅਲੀ ਅੰਗੂਠਾ ਲਵਾ ਲੈਂਦੇ, ਪੈਸੇ ਆਪ ਵਰਤ ਲੈਂਦੇ। ਜੱਟ ਨੂੰ ਤਾਂ ਪਤਾ ਤੱਕ ਵੀ ਨਾ ਲੱਗਦਾ। ਅਖੀਰ ਮੈਨੇਜਰ ਭੱਜ ਨਿਕਲਦਾ, ਮੁਕੱਦਮਾ ਚੱਲਦਾ, ਪੇਸ਼ੀਆਂ ਪੈਂਦੀਆਂ। ਕੁਝ ਨਾ ਕੁਝ ਦੇ ਦਵਾ ਕੇ ਤੇ ਕੁਝ ਵਿੱਚੇ ਹੀ ਘਾਊਂ ਘੱਪ ਕਰਕੇ ਗੱਲ ਉੱਤੇ ਮਿੱਟੀ ਪਾ ਦਿੱਤੀ ਜਾਂਦੀ। ਨਵਾਂ ਮੈਨੇਜਰ ਫੇਰ ਉਹੀ ਗੁੱਲ ਖਿੜਾਉਣ ਲੱਗਦਾ। ਸੁਸਾਇਟੀ ਵਾਲੇ ਰਸਾਇਣਿਕ ਖਾਦ ਦੀਆਂ ਬੋਰੀਆਂ ਲੈ ਕੇ ਆਉਂਦੇ, ਨਵੇਂ ਬੀਜ ਵੀ, ਕੀੜੇ ਮਾਰ ਦਵਾਈਆਂ ਵੀ। ਬਹੁਤਾ ਮਾਲ ਕਮੇਟੀ ਮੈਂਬਰਾਂ ਦੇ ਘਰਾਂ ਵਿੱਚ ਜਾਂਦਾ ਜਾਂ ਫਿਰ ਉਹਨਾਂ ਦੇ ਆਪਣੇ ਬੰਦਿਆਂ ਦੇ ਘਰਾਂ ਵਿੱਚ। ਕੋਆਪ੍ਰੇਟਿਵ ਸੁਸਾਇਟੀ ਇੱਕ ਲਵੇਰੀ ਮੱਝ ਸੀ। ਜਰਵਾਣੇ ਲੋਕ ਅਣਘਾਲਿਆ ਦੁੱਧ ਪੀਂਦੇ। ਆਮ ਲੋਕਾਂ ਵਿੱਚ ਤਾਂ ਕੱਚੀ ਲੱਸੀ ਹੀ ਵੰਡੀ ਜਾਂਦੀ। ਪਰ ਇਹੀ ਨਹੀਂ, ਇਹ ਕੋਆਪ੍ਰੇਟਿਵ ਸੁਸਾਇਟੀ ਲੱਕੜ ਦੇ ਘੁਣ ਵਾਂਗ ਪਿੰਡ ਨੂੰ ਚਿੰਬੜ ਗਈ। ਕਿਸਾਨ ਲੋਕ ਅੰਦਰੋਂ ਥੋਥੇ ਹੋਣ ਲੱਗੇ। ਬਾਣੀਆ ਤਾਂ ਕਰਜ਼ਾ ਦੇਣ ਵੇਲੇ 100 ਗੱਲਾਂ ਦੇਖਦਾ, ਅਗਲੇ ਦੀ ਜਾਇਦਾਦੀ ਹੈਸੀਅਤ ਪਰਖਦਾ, ਸੌ-ਸੌ ਮਿੰਨਤਾਂ ਕਰਾਉਂਦਾ, ਤਾਂ ਕਿਤੇ ਜਾ ਕੇ ਪੈਸੇ ਜੱਟ ਦੇ ਪੱਲੇ ਪੈਂਦੇ। ਲੱਖ ਸੰਕੋਚ ਤੋਂ ਬਾਅਦ ਹੀ ਜੱਟ ਬਾਣੀਏ ਦੇ ਬਾਰ ਜਾ ਕੇ ਖੜ੍ਹਦਾ। ਪਰ ਇਹ ਸੁਸਾਇਟੀ ਤਾਂ ਹਰ ਕਿਸੇ ਦੀ ਪਹੁੰਚ ਵਿੱਚ ਸੀ। ਇੱਥੇ ਤਾਂ ਕੋਈ ਰੋਕ ਟੋਕ ਹੀ ਨਹੀਂ ਸੀ।
ਕਈ ਲੋਕਾਂ ਲਈ ਤਾਂ ਦੋ ਮੋਰਚੇ ਖੁੱਲ੍ਹ ਗਏ, ਬਾਣੀਆ ਤੇ ਸੁਸਾਇਟੀ। ਹੁੰਦਾ ਇਹ ਵੀ ਕਈ ਬਾਣੀਏ ਤੋਂ ਵਿਆਜੂ ਪੈਸਾ ਲੈ ਕੇ ਸੁਸਾਇਟੀ ਦੀਆਂ ਕਿਸ਼ਤਾਂ ਮੋੜ ਦਿੱਤੀਆਂ ਜਾਂਦੀਆਂ। ਫਸਿਆ ਜੱਟ ਹੋਰ ਕੀ ਕਰਦਾ ਫੇਰ? ਕਿਸ਼ਤਾਂ ਦੀ ਉਗਰਾਹੀ ਲਈ ਜ਼ਿਲ੍ਹਾ ਸੁਸਾਇਟੀ ਵਾਲੇ ਪੁਲਿਸ ਦੀ ਮਦਦ ਲੈ ਲੈਂਦੇ। ਪੁਲਿਸ ਵਾਲਿਆਂ ਨੂੰ ਤਾਂ ਇਹੋ ਜਿਹਾ ਕੰਮ ਰੱਬ ਦੇਵੇ। ਗਰੀਬ ਲੋਕਾਂ ਦੀ ਕੁੱਟਮਾਰ ਕਰਦੇ, ਖਾਂਦੇ ਪੀਂਦੇ, ਪੈਸੇ ਝਾੜ ਕੇ ਲੈ ਜਾਂਦੇ। ਇੱਜ਼ਤ ਹਤਕ ਤੋਂ ਡਰਦਾ ਜੱਟ ਬਾਣੀਏ ਦੇ ਵੱਸ ਪੈ ਜਾਂਦਾ। ਝੰਡਾ ਤੇ ਝੰਡੇ ਦਾ ਮੁੰਡਾ ਹਰਦਿੱਤ ਸੁਸਾਇਟੀ ਦੇ ਕੰਮਾਂ ਵਿੱਚ ਦਿਲਚਸਪੀ ਨਹੀਂ ਲੈਂਦੇ ਸਨ, ਪਰ ਉਹਨਾਂ ਦਾ ਟੇਢੇ ਢੰਗ ਨਾਲ ਸੁਸਾਇਟੀ ਨਾਲ ਲਗਾਉ ਜ਼ਰੂਰ ਸੀ। ਸੁਸਾਇਟੀ ਦੀਆਂ ਕਿਸ਼ਤਾਂ ਮੋੜਨ ਵੇਲੇ ਪੁਲਿਸ ਦੇ ਤੰਗ ਕੀਤੇ ਜ਼ਿਮੀਂਦਾਰ ਉਹਨਾਂ ਕੋਲੋਂ ਵੀ ਵਿਆਜੂ ਪੈਸਾ ਲੈਂਦੇ। ਪੰਚਾਇਤ ਵਿੱਚ ਵੀ ਹਰਦਿੱਤ ਕੋਈ ਦਿਲਚਸਪੀ ਨਹੀਂ ਲੈਂਦਾ ਸੀ। ਪਹਿਲੀਆਂ ਪੰਚਾਇਤਾਂ ਚੋਣਾਂ ਤਾਂ ਇੱਕ ਹਾਸੇ ਠੱਠੇ ਦੀ ਖੇਡ ਜਿਹੀ ਸੀ। ਪੰਚਾਇਤ ਨਾਂ ਦੀ ਚੀਜ਼ ਪਿੰਡਾਂ ਵਿੱਚ ਪਹਿਲੀ ਵਾਰ ਪਹੁੰਚੀ। ਲੋਕ ਹੱਸਦੇ, ਪੰਚਾਇਤ ਤਾਂ ਮੰਨੇ ਤੰਨੇ ਸਿਆਣੇ ਬੰਦਿਆਂ ਦੀ ਹੀ ਹੁੰਦੀ ਹੈ। ਸਰਕਾਰ ਹੁਣ ਲੁੱਚੇ ਲਫੰਗਿਆਂ ਨੂੰ ਮੰਨੇ ਤੰਨੇ ਬਣਾਉਣ ਲੱਗੀ ਹੋਈ ਹੈ। ਕਮਾਲ ਹੋ ਗਈ ਬਈ, ਪੰਚਾਇਤਾਂ ਵੀ ਸਰਕਾਰ ਬਣਾਉਣ ਲੱਗ ਪਈ। ਪੰਚ ਤਾਂ ਪਰਮੇਸ਼ਰ ਦਾ ਨਾਂ ਸੀ, ਇਹ ਸਰਕਾਰ ਹੁਣ ਪਰਮੇਸ਼ਰ ਪੈਦਾ ਕਰਨ ਲੱਗੀ ਹੈ। ਢਿੱਡਲ ਪਟਵਾਰੀ ਨੇ ਚੌਂਕੀਦਾਰ ਤੋਂ ਡੌਂਡਕੀ ਪਟਵਾ ਕੇ ਸਕੂਲ ਵਿੱਚ ਸਾਰੇ ਪਿੰਡ ਦਾ ਇਕੱਠ ਕੀਤਾ। ਬਹੁਤ ਘੱਟ ਲੋਕ ਆਏ। ਸਰਪੰਚੀ ਵਾਸਤੇ ਤਿੰਨ ਬੰਦੇ ਖੜ੍ਹੇ ਹੋਏ, ਪਾਖਰ ਨੰਬਰਦਾਰ, ਮੁਕੰਦੀ ਬਾਣੀਏ ਦਾ ਮੁੰਡਾ ਰਮੇਸ਼ ਤੇ ਮਹਿੰਗਾ ਚਮਿਆਰ। ਸਕੂਲ ਵਿੱਚ ਦਰੱਖਤਾਂ ਦੀ ਛਾਂ ਹੇਠ ਸਭ ਬੈਠੇ ਹੋਏ ਸਨ। ਸਭ ਤੋਂ ਪਹਿਲਾਂ ਪਟਵਾਰੀ ਨੇ ਪਾਖਰ ਦਾ ਨਾਂ ਲਿਆ। ਲੋਕਾਂ ਨੇ ਹੱਥ ਖੜ੍ਹੇ ਕਰ ਦਿੱਤੇ। ਪਟਵਾਰੀ ਨੇ ਗਿਣੇ, 40 ਹੱਥ ਸਨ। ਫੇਰ ਰਮੇਸ਼ ਦਾ ਨਾਂ ਲਿਆ, 60 ਹੱਥ ਖੜ੍ਹੇ ਹੋਏ। ਮਹਿੰਗੇ ਵਾਰੀ 30 ਹੱਥ ਸਨ। ਰਮੇਸ਼ ਸਰਪੰਚ ਬਣ ਗਿਆ। ਸਿਆਣੇ ਬੰਦਿਆਂ ਨੇ ਬਾਅਦ ਵਿੱਚ ਹਿਸਾਬ ਲਾਇਆ, ਇਕੱਠ ਵਿੱਚ ਤਾਂ 80-90 ਬੰਦੇ ਮਸਾਂ ਹੋਣਗੇ, ਇਹ ਇੰਨੇ ਹੱਥ ਕੌਣ ਖੜ੍ਹੇ ਕਰ ਗਿਆ? ਗੱਲ ਇਹ ਸੀ ਕਿ ਇੱਕੋ ਬੰਦੇ ਨੇ ਦੋ ਵਾਰੀ ਜਾਂ ਸ਼ਾਇਦ ਤਿੰਨਾਂ ਦੇ ਨਾਂ ਉੱਤੇ ਹੱਥ ਖੜ੍ਹਾ ਕਰ ਦਿੱਤਾ। ਸ਼ਰਾਰਤੀ ਲੋਕਾਂ ਨੇ ਆਪਣੀਆਂ ਦੋਵੇਂ ਬਾਹਾਂ ਖੜ੍ਹੀਆਂ ਕਰੀਆਂ। ਪਟਵਾਰੀ ਤਾਂ ਹੱਥ ਗਿਣਦਾ, ਕਿਸੇ ਦਾ ਹੋਇਆ ਜਾਂ ਇੱਕੋ ਜਣੇ ਦੇ ਦੋਵੇਂ ਹੱਥ। ਤੇ ਫਿਰ ਇਸੇ ਤਰ੍ਹਾਂ ਦੋ ਮੈਂਬਰ ਵੀ ਚੁਣੇ ਗਏ। ਮੈਂਬਰੀ ਵਾਸਤੇ ਪੰਜ ਬੰਦੇ ਮੈਦਾਨ ਵਿੱਚ ਆਏ। ਸਭ ਤੋਂ ਵੱਧ ਹੱਥਾਂ ਵਾਲੇ ਦੋ ਬੰਦੇ ਚੁਣੇ ਗਏ। ਵੋਟਾਂ ਪੈ ਕੇ ਅਸਲੀ ਪੰਚਾਇਤ ਤਾਂ ਬਣੀ ਕੋਈ 5-6 ਸਾਲਾਂ ਬਾਅਦ। ਤੇ ਫੇਰ ਜਿਹੜੀ ਪੰਚਾਇਤ ਹੁਣ ਬਣੀ, ਉਸ ਵਿੱਚ ਮਿਲਖਾ ਫੌਜੀ ਸਰਪੰਚ ਤੇ ਪੰਜ ਮੈਂਬਰ ਹੋਰ ਚੁਣੇ ਗਏ। ਬਾਅਦ ਵਿੱਚ ਇੱਕ ਮੈਂਬਰ ਹਰੀਜਨਾਂ ਵਿੱਚੋਂ ਤੇ ਇੱਕ ਔਰਤ ਮੈਂਬਰ ਕੋਆਪਟ ਕਰ ਲਈ ਗਈ। ਚੁਣੇ ਗਏ ਪੰਜ ਮੈਂਬਰਾਂ ਵਿੱਚ ਪ੍ਰੀਤਮ ਸੀ, ਮੱਲਣ ਵੀ ਸੀ। ਬਾਹਮਣ, ਬਾਣੀਆ ਤੇ ਹੋਰ ਜਾਤਾਂ ਨੇ ਗੋਂਦੀ ਨੂੰ ਵੋਟਾਂ ਪਾਈਆਂ, ਉਹ ਵੀ ਮੈਂਬਰ ਬਣ ਗਿਆ। ਬਾਕੀ ਦੋ ਮੈਂਬਰ ਸਨ, ਮਕੰਦ ਟੁੰਡਾ ਅਤੇ ਪਾਖਰ ਨੰਬਰਦਾਰ। ਹਰੀਜਨਾਂ ਵਿੱਚੋਂ ਮਹਿੰਗੇ ਚਮਿਆਰ ਨੂੰ ਤੇ ਔਰਤਾਂ ਵਿੱਚੋਂ ਹਰਨਾਮੀ ਨੂੰ ਲਿਆ ਗਿਆ।
ਹਰਦਿੱਤ ਨੇ ਆਪ ਸਰਪੰਚ ਜਾਂ ਪੰਚ ਬਣਨ ਦੀ ਕਦੇ ਦਿਲਚਸਪੀ ਨਹੀਂ ਸੀ ਲਈ, ਪਰ ਹੁਣ ਇਹ ਦੇਖ ਕੇ ਕਿ ਜ਼ਮਾਨਾ ਸਿਆਸਤ ਦਾ ਆ ਗਿਆ, ਇਸ ਵਾਰ ਉਹਨੇ ਮਿਲਖੇ ਦੀ ਅੰਦਰੋਂ-ਅੰਦਰੀਂ ਮਦਦ ਕੀਤੀ। ਪ੍ਰੀਤਮ ਤੇ ਪਾਖਰ ਨੰਬਰਦਾਰ ਦੀ ਮਦਦ ਵੀ ਕੀਤੀ। ਅਗਵਾੜ ਵਿੱਚ ਜਿੰਨੀਆਂ ਵੀ ਉਹਦੀਆਂ ਸਾਮੀਆਂ ਸਨ, ਜਿਨ੍ਹਾਂ ਵਿੱਚੋਂ ਉਹਦੇ ਕੋਲ ਜ਼ਮੀਨ ਗਹਿਣੇ ਸੀ, ਉਹਨਾਂ ਸਭ ਨੂੰ ਕਹਿ ਦਿੱਤਾ ਕਿ ਉਹ ਸਰਪੰਚ ਨੂੰ ਵੋਟ ਮਿਲਖੇ ਨੂੰ ਤੇ ਦੂਜੀ ਵੋਟ ਕਿਸੇ ਇੱਕ ਨੂੰ ਪਾ ਦੇਣ, ਪਾਖਰ ਨੂੰ ਜਾਂ ਪ੍ਰੀਤਮ ਨੂੰ। ਮਜ਼੍ਹਬੀਆਂ ਤੇ ਰਾਮਗੜ੍ਹੀਆਂ ਨੂੰ ਵੀ ਉਹ ਉਹਨਾਂ ਦੇ ਵਿਹੜਿਆਂ ਵਿੱਚ ਜਾ ਕੇ ਇਹੀ ਗੱਲ ਕਹਿ ਕੇ ਆਇਆ। ਪਿੰਡ ਦੇ ਖਾਸ-ਖਾਸ ਬੰਦਿਆਂ ਨੂੰ ਉੱਤੋਂ ਵੀ ਹੁਕਮ ਆਇਆ ਕਿ ਪੰਚਾਇਤਾਂ ਵਿੱਚ ਆਪਣੇ ਬੰਦੇ ਜਿਤਾਏ ਜਾਣ। ਹੁਣ ਹਰਦਿੱਤ ਹਰਦਿਆਲ ਸਿੰਘ ਕੋਲ ਇਹ ਕਹਿਣ ਜੋਗਾ ਵੀ ਹੋ ਗਿਆ ਕਿ ਕੋਠੇਖੜਕ ਸਿੰਘ ਦੀ ਪੰਚਾਇਤ ਵਿੱਚ ਸਰਪੰਚ ਪੱਕਾ ਉਹਨਾਂ ਦਾ ਆਦਮੀ ਹੈ। ਦੋ ਮੈਂਬਰ ਵੀ ਪੱਕੇ ਕਾਂਗਰਸੀ ਸਨ। ਹਰੀਜਨ ਮੈਂਬਰ ਤਾਂ ਕਾਂਗਰਸੀ ਹੈ ਹੀ, ਦੂਜੇ ਮੈਂਬਰ ਵੀ ਆਪਾਂ ਤੋਂ ਬਾਹਰ ਨਹੀਂ। ਥੋੜ੍ਹੇ ਸਾਲਾਂ ਵਿੱਚ ਹੀ ਪ੍ਰੀਤਮ ਨੇ ਆਪਣੀ 6-7 ਕਿੱਲੇ ਜ਼ਮੀਨ, ਜਿਹੜੀ ਗਿੰਦਰ ਦੀ ਢੇਰੀ ਮਿਲੀ ਸੀ, ਗਹਿਣੇ ਧਰ ਦਿੱਤੀ। ਬਹੁਤੇ ਰੁਪਈਆਂ ਦੀ ਤਾਂ ਉਹ ਦਾਰੂ ਪੀ ਗਿਆ। ਕੁੜੀਆਂ ਦੋਵੇਂ ਮੁਟਿਆਰਾਂ ਸਨ। ਉਹਨਾਂ ਨੂੰ ਕਿਧਰੇ ਮੰਗਣ ਵਿਆਹੁਣ ਦਾ ਨਾਂ ਨਹੀਂ ਲੈਂਦਾ ਸੀ। ਉਹਨਾਂ ਦੇ ਬਾਗੜ ਬਿੱਲਿਆਂ ਵਰਗੇ ਮੂੰਹ, ਪੂਰੀਆਂ ਕੱਦਵਾਰ। ਗਲੀ ਵਿੱਚ ਜਿੱਥੋਂ ਦੀਆਂ ਲੰਘਦੀਆਂ, ਧਰਤੀ ਕੰਬਦੀ। ਸਿਆਣੀਆਂ ਬੁੜ੍ਹੀਆਂ ਉਹਨਾਂ ਦੇ ਮੂੰਹ ਵੱਲ ਝਾਕਦੀਆਂ ਰਹਿ ਜਾਂਦੀਆਂ। ਸਮਝਦਾਰ ਬੰਦੇ ਪ੍ਰੀਤਮ ਨੂੰ ਗੰਦੀਆਂ ਗਾਲ੍ਹਾਂ ਕੱਢਣ ਲੱਗਦੇ, ਸਾਲਾ ਕੰਜਰ ਐ, ਦਾਰੂ ਪੀਂਦਾ ਫਿਰਦਾ, ਕੁੜੀਆਂ ਬਤਾਰੂ ਵਾਂਗੂੰ ਟੱਪਦੀਆਂ ਨਹੀਂ ਦੀਂਹਦੀਆਂ ਇਹਨੂੰ। ਅਖੀਰ ਕੁੜੀਆਂ ਦੇ ਮਾਮੇ ਨੇ ਇੱਕੋ ਘਰ ਦੇ ਮੁੰਡੇ ਲੱਭੇ ਤੇ ਕੁੜੀਆਂ ਨੂੰ ਤੁਰਦਾ ਕੀਤਾ। ਨੰਦਕੁਰ ਆਪ ਹੀ ਭਰਾ ਕੋਲ ਜਾ ਕੇ ਦਹੱਤੜੀ ਪਿੱਟੀ। ਉਹਨੂੰ ਭੈਣ ਦੀ ਸੁਣਨੀ ਪਈ। ਮਾਮੇ ਨੇ ਮੁੰਡੇ ਤਾਂ ਲੱਭ ਲਏ, ਪਰ ਵਿਆਹ 'ਤੇ ਪੈਸਾ ਤਾਂ ਪ੍ਰੀਤਮ ਨੇ ਹੀ ਲਾਉਣਾ ਸੀ। ਕੁੜੀਆਂ ਦੇ ਵਿਆਹਾਂ ਤੋਂ ਪਹਿਲਾਂ ਪ੍ਰੀਤਮ ਦੀ ਮਾਂ ਮਰ ਗਈ ਸੀ। ਪ੍ਰੀਤਮ ਵਿੱਚ ਮੱਲਣ ਵਰਗਾ ਜਿਗਰਾ ਤਾਂ ਕਿੱਥੇ ਸੀ, ਫਿਰ ਵੀ ਸ਼ਰੀਕੇ ਕਬੀਲੇ ਵਿੱਚ ਨੱਕ ਰੱਖਣ ਲਈ ਤਾਂ ਕੁਝ ਨਾ ਕੁਝ ਕਰਨਾ ਹੀ ਪਿਆ। ਕਾਣਾ ਮਕਾਣਾ ਦੇ ਰੋਟੀ ਟੁੱਕ ਉੱਤੇ ਹੀ ਬਹੁਤ ਖਰਚ ਹੋ ਜਾਂਦਾ ਹੈ ਤੇ ਫਿਰ ਭੋਗ ਵਾਲੇ ਦਿਨ ਕਿੰਨੀਆਂ ਹੀ ਸਮਾਜਿਕ ਰਸਮਾਂ ਨਿਭਾਉਣੀਆਂ ਜ਼ਰੂਰੀ ਹੁੰਦੀਆਂ ਹਨ। ਜੱਦੀ 4-5 ਕਿੱਲੇ ਜ਼ਮੀਨ ਵਿੱਚ ਉਹਦਾ ਕੀ ਬਣਦਾ, ਵਾਹੀ ਛੱਡ ਦਿੱਤੀ। ਘਰ ਵਿੱਚ ਦੋ ਜੀਅ ਰਹਿ ਗਏ, ਨੰਦਕੁਰ ਤੇ ਉਹ। ਨੰਦਕੁਰ ਦੋ ਗੁੱਲੀਆਂ ਥੱਪ ਲੈਂਦੀ, ਦੋਵੇਂ ਜੀਅ ਖਾ ਛੱਡਦੇ। ਪ੍ਰੀਤਮ ਨੂੰ ਉਹਦੀ ਪਾਂਚੀ ਨੇ ਹੋਰ ਵੀ ਮਾਰ ਦਿੱਤਾ। ਹੁਣ ਉਹਨਾਂ ਨੇ ਝੂਠੀਆਂ ਸੱਚੀਆਂ ਗਵਾਹੀਆਂ ਦੇਣ ਦਾ ਕੰਮ ਹੋਰ ਵਧਾ ਲਿਆ। ਉਹਦੀ ਗਵਾਹੀ ਦਾ ਮੁੱਲ ਹੁੰਦਾ ਬੱਸ ਇੱਕ ਬੋਤਲ। ਬੋਤਲ ਨਾ ਲਏ ਤੋਂ ਉਹ ਦਿਨ ਨੂੰ ਰਾਤ ਅਤੇ ਰਾਤ ਨੂੰ ਦਿਨ ਕਹਿ ਸਕਦਾ। ਪੀ ਕੇ ਗਲੀਆਂ ਵਿੱਚ ਡਿੱਗਦਾ ਪੈਂਦਾ ਤੇ ਸੁਰਤ ਆਈ ਤੋਂ ਬੈਠਾ ਹੋ ਕੇ ਸਿਰ ਦਾ ਜੂੜਾ ਕਰਨ ਲੱਗਦਾ। ਅਜਿਹੇ ਸਮੇਂ ਉਹ ਆਪਣੇ ਆਪ ਨੂੰ ਆਖਦਾ, ਓਏ ਮੈਂ ਕੈਰੋਂ ਆਂ, ਸਾਲਿਓ ਸਮਝਦੇ ਕੀ ਓ? ਜੁੱਲੀ ਤੱਪੜੀ ਚੁਕਾ ਦੂੰ ਸਾਰੇ ਪਿੰਡ ਦੀ।
ਤੇ ਫਿਰ ਪਿੰਡ ਦੇ ਛੋਟੇ-ਛੋਟੇ ਮੁੰਡੇ ਕੁੜੀਆਂ ਉਹਨੂੰ ਕੈਰੋਂ ਆਖਣ ਲੱਗ ਪਏ। ਸੋਫੀ ਵੀ ਉਹ ਤੁਰਿਆ ਜਾਂਦਾ ਹੁੰਦਾ ਤਾਂ ਮੁੰਡੇ ਕੈਰੋਂ ਕਹਿ ਕੇ ਉਹਨੂੰ ਚਿੜਾਉਣ ਦੀ ਕੋਸ਼ਿਸ਼ ਕਰਦੇ। ਉਹ ਚਿੜਦਾ ਨਹੀਂ ਸੀ, ਮੁਸਕਰਾਉਂਦਾ। ਝੰਡਾ 60 ਸਾਲਾਂ ਤੋਂ ਉੱਤੇ ਸੀ। 60ਾਂ ਦੀ ਕੋਈ ਵੱਡੀ ਉਮਰ ਨਹੀਂ ਸੀ, ਪਰ ਅਚਾਨਕ ਹੀ ਉਹਨੂੰ ਪਤਾ ਨਹੀਂ ਕੀ ਹੋਇਆ, ਉਹਦਾ ਖੱਬਾ ਪਾਸਾ ਮਾਰਿਆ ਗਿਆ। 2 ਮਹੀਨੇ ਮੰਜੇ ਵਿੱਚ ਪਿਆ ਰਿਹਾ। ਹਰਦਿੱਤ ਨੇ ਦਵਾਈ ਬੂਟੀ ਕਰਨ ਦਾ ਅੰਤ ਨਹੀਂ ਛੱਡਿਆ। ਹਫ਼ਤੇ ਬਾਅਦ ਰਾਮਪੁਰਿਓਂ ਡਾਕਟਰ ਨੂੰ ਲੈ ਕੇ ਆਉਂਦਾ। ਮੰਜੇ ਤੋਂ ਉੱਠ ਕੇ ਉਹ ਮਾੜਾ ਮੋਟਾ ਤੁਰਨ ਫਿਰਨ ਲੱਗਿਆ ਤਾਂ ਹਰਦਿੱਤ ਉਹਨੂੰ ਬੱਸ ਵਿੱਚ ਚੜ੍ਹਾ ਕੇ ਮੰਡੀ ਲੈ ਜਾਂਦਾ। ਬੱਸ ਦੀ ਸੀਟ ਉੱਪਰ ਆਪ ਉਹਦੇ ਕੋਲ ਉਹਦੇ ਮੋਢੇ ਤੋਂ ਫੜ ਕੇ ਬੈਠਦਾ। ਖੱਬੀ ਬਾਂਹ ਜਮਾਂ ਹੀ ਜਵਾਬ ਦੇ ਗਈ। ਖੱਬੀ ਅੱਖ ਵੀ ਖੁਦ ਬਖੁਦ ਮਿਚ ਜਾਂਦੀ ਤੇ ਮਿਚੀ ਹੋਈ ਆਪਣੇ ਆਪ ਖੁੱਲ੍ਹ ਜਾਂਦੀ। ਅੱਖ ਉੱਤੇ ਕੋਈ ਕੰਟਰੋਲ ਨਹੀਂ ਰਹਿ ਗਿਆ ਸੀ। ਖੱਬੀ ਲੱਤ ਮਸਾਂ ਹੀ ਥੱਲੇ ਲੱਗਦੀ। ਸੱਜੀ ਬਾਂਹ ਉੱਤੇ ਸੋਟੀ ਦਾ ਜ਼ੋਰ ਦੇ ਕੇ ਉਹ ਮਸਾਂ ਤੁਰਦਾ। ਬਸ ਆਪਣੀ ਕਿਰਿਆ ਸੋਧਣ ਜੋਗਾ ਰਹਿ ਗਿਆ ਸੀ। ਖੁਰਾਕ ਘਟ ਗਈ, ਹੌਲੀ-ਹੌਲੀ ਬੋਲਿਆ ਜਾਂਦਾ। ਉਹਦੇ ਅਗਵਾੜ ਦੇ ਬੰਦੇ ਉਹਦੇ ਮੂੰਹ ਉੱਤੇ ਗੱਲਾਂ ਕਰਦੇ, "ਲਓ ਦੇਖੋ ਯਾਰੋ, ਕਿੰਨਾ ਧਰਮਾਤਮਾ ਆਦਮੀ ਹੈ। ਵਿਗਾੜਿਆ ਕਿਸੇ ਦਾ ਕੁਛ ਨਹੀਂ, ਹਜ਼ਾਰਾਂ ਲੋਕਾਂ ਦੇ ਕੰਮ ਸਮਾਰੇ ਹੋਣਗੇ। ਰੱਬ ਇਹੋ ਜਿਹੇ ਬੰਦਿਆਂ ਨੂੰ ਹੀ ਉਹ ਗੱਠ ਲੈਂਦਾ।" ਸੱਥ ਵਿੱਚ ਬੈਠੇ ਨੂੰ ਕੋਈ ਪੁੱਛ ਲੈਂਦਾ, "ਕਿਉਂ ਝੰਡਾ ਸਿਆਂ, ਕਿੰਨੀ ਆਰਜਾ ਭੋਗ ਲਈ?" ਆਰਜਾ ਭੋਗਣ ਦੀ ਗੱਲ ਸੁਣ ਕੇ ਝੰਡੇ ਨੂੰ ਲੱਗਦਾ ਜਿਵੇਂ ਉਹਦੀ ਮੌਤ ਨੇੜੇ ਹੀ ਕਿਧਰੇ ਖੜ੍ਹੀ ਹੋਵੇ। ਉਹ ਖਾਸੇ ਚਿਰ ਬਾਅਦ ਡੂੰਘਾ ਜਿਹਾ ਬੋਲ ਕੱਢਦਾ, "ਉਮਰ ਤਾਂ ਕੁਛ ਵੀ ਨਹੀਂ, 62 ਸਾਲ ਅਜੇ ਪੂਰੇ ਨਹੀਂ ਹੋਏ।" ਹੌਲੀ-ਹੌਲੀ ਤੁਰ ਕੇ ਉਹ ਆਪਣੇ ਘਰ ਚਲਿਆ ਜਾਂਦਾ ਤਾਂ ਉਹੀ ਲੋਕ ਪਿੱਛੋਂ ਆਖਣ ਲੱਗਦੇ, "ਫੇਰੇ ਦੇਣੇ ਦਾ ਜੋਕ, ਗਿਣ ਲਓ ਕਿੰਨੇ ਘਰਾਂ ਦੀ ਜ਼ਮੀਨ ਹੈ ਇਹਦੇ ਕੋਲ, ਸਾਰਾ ਗਵਾੜ ਬਿੰਨ੍ਹਿਆ ਏ। ਇਹਦੇ ਨਾਲ ਹੀ ਐਈਂ ਹੋਣੀ ਸੀ। ਫਿਰਦਾ ਨਾ ਟੁੱਟੀ ਢੂਹੀ ਵਾਲੇ ਕੁੱਤੇ ਵਾਂਗੂ ਲੱਤਾਂ ਘੜੀਸਦਾ। ਹਾਲੇ ਕੀ ਐ, ਧਰਮਰਾਜ ਕੋਲ ਜਾ ਕੇ ਲੇਖਾ ਦੇਣਾ ਪਊ ਅਜੇ ਤਾਂ ਪੁੱਤ ਮੇਰੇ ਨੂੰ। ਉੱਥੇ ਇਹਦੇ ਮੂੰਹ ਅੱਗੇ ਸੁੱਕੇ ਗੂੰਹ ਦੀ ਲੀਂਡੀ ਦਾ ਧੂਣਾ ਦੇ ਕੇ ਇਹਦੀਆਂ ਸਾਰੀਆਂ ਬੇਈਮਾਨੀਆਂ, ਇਹਦੇ ਸਾਰੇ ਪਾਪ ਇਹਦੇ ਆਪਣੇ ਮੂੰਹੋਂ ਅਖਵਾਉਣਗੇ।" ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।